ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਹੋ ਰਹੀ ਹੈ ਜੀ ਬੇਅਦਬੀ ਖਿਲਾਫ ਕਾਨੂੰਨ ਦੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੀ। ਵੀਰ ਜੀ ਹੋਰੀ ਪਿੱਛੇ ਬੋਲ ਕੇ ਗਏ ਸੀਗੇ, ਭਾਈ ਜੱਸਾ ਸਿੰਘ ਜੀ, ਵੀ ਸਿੱਖੀ ਦੇ ਵਿੱਚ ਕੁਆਂਟੀਟੀ ਨਹੀਂ, ਕੁਆਲਿਟੀ ਹੁੰਦੀ ਹੈ। ਬਿਲਕੁਲ ਇਹ ਵੀ ਗੱਲ ਠੀਕ ਹੈ, ਪਰ ਜੇਕਰ ਅਸੀਂ ਗੱਲ ਅੰਮ੍ਰਿਤਧਾਰੀਆਂ ਦੀ ਦੇਖੀਏ, ਸਿੱਖਾਂ ਦੀ ਦੇਖੀਏ, ਤਾਂ ਉਹ ਫਿਰ ਇਸੇ ਤਰ੍ਹਾਂ ਤੁਰੇ ਫਿਰਦੇ ਆ। ਆਪਾਂ ਇਹ ਮੰਨੀਏ ਜੀ ਵੀ ਅਸੀਂ ਅੰਮ੍ਰਿਤ ਛਕ ਲਿਆ ਜੀ, ਵੀ ਅਸੀਂ ਗੁਰੂ ਨੂੰ ਵੈਸੇ ਕਰ ਲਿਆ ਵੀ ਚਲੋ ਅਨੰਦਪੁਰ ਸਾਹਿਬ ਚੱਲੀਏ, ਉੱਤੋਂ ਕਿਰਪਾਨ ਪਾ ਲਈ ਤੇ ਫਿਰ ਇਹ ਤਾਂ ਬਸ ਤੁਰੇ ਹੀ ਫਿਰਦੇ ਆ, ਲਾਸ਼ਾਂ ਹੀ ਆ।
ਕਿੰਨੇ ਦਾ ਪਤਾ ਨਹੀਂ ਯਾਰ ਤੇਰਾ।
ਗੱਲ ਆ ਜੀ ਸਵਾਰਥ ਦੀ।
ਯਾਰ ਤੂੰ ਤੇ ਥੱਲੇ ਆ।
ਅਸਲ ਦੇ ਵਿੱਚ ਸਰਕਾਰਾਂ ਵਾਲੇ ਪਾਸੇ ਤਾਂ ਬਾਅਦ ਚ ਤੁਰੀਏ, ਅਸੀਂ ਪਹਿਲਾਂ ਆਪਣੇ ਅੰਦਰ ਝਾਤ ਮਾਰੀਏ।
ਉਹ ਨਾ ਮੈਨੂੰ ਉਹ
ਅਸੀਂ ਸਵਾਰਥੀ ਇਸ ਕਦਰ ਤੱਕ ਹੋ ਗਏ ਆ ਜੀ ਕਿ ਸਾਨੂੰ ਸਿਰਫ ਆਪਣੇ ਦੀ ਆ, ਆਪਣੇ ਪਰਿਵਾਰ ਤੱਕ ਦੀ ਹੈ, ਆਪਣੇ ਢਿੱਡ ਤੱਕ ਦੀ ਹੈ। ਹੁਣ ਲੈਂਡ ਪੂਲਿੰਗ ਪਾਲਿਸੀ ਦੀ ਵੀ ਗੱਲਬਾਤ ਕਰਕੇ ਗਏ ਆ ਸਾਰੇ ਕਿਸਾਨ, ਬੇਸ਼ੱਕ ਅਸੀਂ ਵੀ ਉਸ ਨੂੰ ਦਿਖਾ ਰਹੇ ਹਾਂ, ਸਾਡਾ ਧਰਮ ਹੈ, ਸਾਡਾ ਕਿੱਤਾ ਹੈ, ਜਿਹਦੇ ਨਾਲ ਵੀ ਜ਼ੁਲਮ ਹੋਊਗਾ ਜ਼ਾਲਮ ਦੇ ਖਿਲਾਫ ਅਸੀਂ ਖੜਨਾ ਹੀ ਖੜਨਾ। ਪਰ ਮੈਂ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਕਿਹਨੇ ਸੀ? ਉਸ ਬਾਬਾ ਬੰਦਾ ਸਿੰਘ ਬਹਾਦਰ ਨੇ, ਜਿਸ ਨੇ ਇਸੇ ਸ਼ਹਿਰ ਦੇ ਵਿੱਚ ਸੋਪੇ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ ਸੀ। ਲੈਂਡ ਪੂਲਿੰਗ ਪਾਲਿਸੀ ਤਾਂ ਹੋਣਾ ਹੀ ਹੈ ਨਾ। ਗੁਰਜੀਤ ਸਿੰਘ ਕਦੋਂ ਦਾ ਬੈਠਾ, ਬੇਅਦਬੀਆਂ ਕਦੋਂ ਦੀਆਂ ਹੋ ਰਹੀਆਂ, ਤੇ ਅਸੀਂ ਕਾਨੂੰਨ ਕਿਉਂ ਨਹੀਂ ਬਣਾ ਸਕੇ? ਕਿਉਂਕਿ ਸਾਡਾ ਸਵਾਰਥ, ਸਾਡਾ ਮੋਹ, ਸਾਡਾ ਪਿਆਰ ਸਾਡੇ ਆਪਣੇ ਬੱਚਿਆਂ ਨਾਲ, ਸਾਡੇ ਪਰਿਵਾਰ ਨਾਲ, ਸਾਡੀਆਂ ਜ਼ਮੀਨਾਂ ਨਾਲ। ਸਾਨੂੰ ਗੁਰੂ ਤੋਂ ਕੋਈ ਮਤਲਬ ਨਹੀਂ। ਗੁਰੂ ਰੁਲਦਾ ਰੁਲੇ, ਕੋਈ ਪਿਸ਼ਾਬ ਕਰਦੇ, ਕੋਈ ਕੁਝ ਕਰਦੇ, ਕੋਈ ਗੱਲ ਨਹੀਂ ਜੀ। ਅਸੀਂ ਪਿੱਟਦੇ ਮਰ ਗਏ। ਕਿੰਨੇ ਸਮੇਂ ਤੋਂ ਭਾਈ ਗੁਰਜੀਤ ਸਿੰਘ ਬੈਠੇ ਆ ਤੇ ਉਦੋਂ ਤੋਂ ਹੀ ਲਗਾਤਾਰ ਚੈਨਲਾਂ ਦੇ ਉੱਤੇ ਦਿਖਾ ਰਹੇ ਆ, ਲੋਕ ਦੇਖ ਰਹੇ ਆ, ਤੇ ਉਸ ਤੋਂ ਬਾਅਦ ਇਕੱਠ ਆ ਹੈ ਜੀ। ਉਹ ਇੱਕ ਦਿਨ ਆਇਆ, ਕਹਿੰਦੇ ਜੀ ਪੈਂਹਠ ਹਜ਼ਾਰ ਏਕੜ ਆ ਗਈ ਜ਼ਮੀਨ। ਆ ਪੰਜ ਸੱਤ ਦਿਨਾਂ ਦੇ ਬਾਅਦ ਕਹਿੰਦੇ ਜੀ ਟਰੈਕਟਰ ਮਾਰਚ ਕਰਨਗੇ ਪੂਰੇ ਪੰਜਾਬ ਦੇ ਵਿੱਚ ਕਿਸਾਨ।
ਕਿਉਂ? ਕਿਉਂਕਿ ਅਸੀਂ ਸਵਾਰਥੀ ਹੋ ਗਏ ਹਾਂ। ਮੈਨੂੰ ਇੱਕ ਪੱਤਰਕਾਰ ਵੀਰ ਨੇ ਸਵਾਲ ਕੀਤਾ ਸੀ, ਕਹਿੰਦਾ ਜਦੋਂ ਹੜ੍ਹ ਆਏ ਸੀ ਨਾ, ਕਹਿੰਦਾ ਲੋਕ ਡੁੱਬ ਰਹੇ ਆ ਬਾਈ, ਕਿਵੇਂ ਵੇਖਦੇ ਹੋ? ਮੈਂ ਕਿਹਾ ਨਾ, ਇਹ ਬਿਲਕੁਲ ਗਲਤ ਗੱਲ ਹੈ। ਅਸੀਂ ਡੁੱਬ ਤਾਂ ਅਸੀਂ ਉਸੇ ਦਿਨ ਗਏ ਸੀ ਜਿਸ ਦਿਨ ਅਸੀਂ ਸਵਾਰਥੀ ਹੋਏ ਸੀ, ਜਿਸ ਦਿਨ ਅਸੀਂ ਆਪਣੇ ਗੁਰੂ ਸਾਹਿਬ ਨੂੰ ਪਿੱਠ ਵਿਖਾਈ ਸੀ, ਜਿਸ ਦਿਨ ਵੀਡੀਓ ਪਾ ਪਾ ਕੇ ਜਿਉਂਦੇ ਕੋਈ ਜੀਵ ਜੰਤੂ ਨੂੰ ਸਾੜ ਕੇ ਆਪਾਂ ਖਾਣਾ ਸ਼ੁਰੂ ਕੀਤਾ ਸੀ, ਡੁੱਬ ਤਾਂ ਉਸ ਦਿਨ ਗਏ ਸੀ। ਹੁਣ ਤਾਂ ਸਿਰਫ ਪਾਣੀ ਸਿਰ ਤੋਂ ਟੱਪਿਆ ਬਾਈ ਜੀ। ਪਸ਼ੂ ਪੰਛੀ ਪੌਦੇ ਪੇੜ ਪਾਣੀ ਦੇ ਨਾਲ ਡੁੱਬ ਸਕਦੇ ਆ, ਇਨਸਾਨ ਹੁਣ ਕਦੇ ਨਹੀਂ ਡੁੱਬ ਸਕਦਾ, ਕਿਉਂਕਿ ਅਸੀਂ ਆਪਣਾ ਗੁਰੂ ਸਾਹਿਬ ਨੂੰ ਪਿੱਠ ਦਿਖਾਈ, ਅਸੀਂ ਡੁੱਬ ਉਸੇ ਦਿਨ ਗਏ ਸੀਗੇ। ਸੋ ਮੇਰੀ ਬੇਨਤੀ ਹੈ, ਇਹ ਸਰਕਾਰਾਂ ਜਿੰਨੀਆਂ ਵੀ ਹੈਗੀਆਂ, ਇਹ ਤਾਂ ਤੁਹਾ- ਤੁਸੀਂ ਮੋਹਰੇ ਲਾ ਲਓਗੇ, ਲੈਂਡ ਪੂਲਿੰਗ ਪਾਲਿਸੀ ਜੀ ਹੁਣ ਵਾਪਸ ਹੋ ਜਾਣੀ, ਕਿਉਂਕਿ ਤੁਸੀਂ ਏਕਾ ਦਿਖਾਇਆ। ਇਸ ਦਾ ਮਤਲਬ ਫਿਰ ਇਹ ਮੰਨੀਏ ਵੀ ਸਾਨੂੰ ਗੁਰੂ ਦੇ ਨਾਲ ਪਿਆਰ ਨਹੀਂ। ਮੈਂ ਪਹਿਲਾਂ ਇੱਕ ਇੰਟਰਵਿਊ ਵਿੱਚ ਵੀ ਕਿਹਾ ਸੀ, ਮੈਨੂੰ ਫੋਨ ਕਰਕੇ ਕਹਿੰਦੇ ਆ, ਬਾਈ ਜੀ ਆਇਓ ਜੀ ਜਰਾ, ਗ੍ਰੰਥੀ ਸਿੰਘਾਂ ਨਾਲ ਧੱਕਾ ਹੋ ਗਿਆ, ਤਨਖਾਹ ਨਹੀਂ ਦਿੰਦੇ ਜੀ। ਫਿਰ ਤੁਸੀਂ ਕਿੰਨਾ ਕੁ ਖੜ ਗਏ ਭਾਈ? ਅਸੀਂ ਕਹਿੰਦੇ ਆ ਗੁਰੂ ਸਾਹਿਬ ਦੇ ਵਜ਼ੀਰਾਂ ਦਾ ਸਤਿਕਾਰ ਹੋਣਾ ਚਾਹੀਦਾ, ਰਾਗੀ ਸਿੰਘਾਂ ਦਾ, ਪ੍ਰਚਾਰਕਾਂ ਦਾ, ਢਾਡੀ ਸਿੰਘਾਂ ਦਾ ਸਤਿਕਾਰ ਹੋਣਾ ਚਾਹੀਦਾ, ਉਹਨਾਂ ਨੂੰ ਭੇਟਾਵਾਂ ਵੀ ਭਾਈ, ਸਤਿਕਾਰ ਵੀ ਉਹਨਾਂ ਦੇ ਵੱਡੇ ਵੱਡੇ ਸਨਮਾਨਾਂ ਦੇ ਨਾਲ ਹੋਣੇ ਚਾਹੀਦੇ ਆ। ਪਰ ਤੁਸੀਂ ਕਿੰਨਾ ਕੁ ਖੜੇ ਆ? ਆ ਮੈਨੂੰ ਦੱਸ ਦਿਓ ਜੀ। ਆ ਇੱਕ ਬੈਠੇ ਆ ਵੀਰ ਜੀ ਹੋਰੀ, ਕਹਿੰਦੇ ਜੀ ਆਏ ਰਾਗੀ ਸਿੰਘ ਜੀ, ਤੇ ਹੋਰ ਕਿਹੜੇ ਇੱਥੇ ਜ਼ਰੂਰੀ ਰਾਗੀ ਪਿੱਛੇ ਬੈਠੇ ਆ ਜੀ? ਤੇ ਜਿਹੜੇ ਆਗੂਆਂ ਨੂੰ ਆ ਵੀਰ ਜੀ ਹੋਰੀ, ਆਗੂ ਭਾਈ ਗੁਰਪ੍ਰੀਤ ਸਿੰਘ ਜੀ ਲਗਾਤਾਰ ਜਾਂਦੇ ਨੇ, ਇਹ ਕਾਰਡ ਦਿੰਦੇ ਨੇ, ਸਪੈਸ਼ਲੀ ਫੋਨ ਵੀ ਕਰਦੇ ਨੇ, ਤੇ ਅੱਜ ਕਿਹੜਾ ਸ਼੍ਰੋਮਣੀ ਕਮੇਟੀ ਦਾ ਆਗੂ ਇੱਥੇ ਬੈਠਾ ਜੀ? ਦੱਸਿਓ ਮਾੜਾ ਜਿਹਾ, ਕਿਹੜੇ ਪ੍ਰਧਾਨ ਸਾਹਿਬ ਆਏ ਹੋਏ ਆ? ਉਹ ਜੇ ਕਿਸੇ ਲੀਡਰ ਨੇ ਆਉਣਾ ਹੁੰਦਾ ਜੀ, ਬਦਾਮਾਂ ਦੀ ਪਲੇਟ ਰੱਖ ਕੇ ਕਹਿੰਦੇ ਆ ਜੀ ਆਹ ਫਲਾਣਾ ਲੀਡਰ ਆਇਆ। ਤੇ ਗੁਰੂ ਦੀ ਗੱਲ ਹੋਵੇ, ਜਿਹੜਾ ਦੁਨੀਆ ਦਾ ਰਹਿਬਰ ਆ, ਕਿਸੇ ਇੱਕ ਧਰਮ ਦਾ ਨਹੀਂ, ਉਹ ਸਨਾਤਨ ਤੋਂ ਆਏ ਹੋਏ ਸਾਧੂ ਦੱਸ ਕੇ ਗਏ ਨੇ ਵੀ ਇਹ ਭਾਈ ਪੂਰੀ ਦੁਨੀਆ ਦੇ ਰਹਿਬਰ ਨੇ, ਤੇ ਉਸ ਦੁਨੀਆ ਦੇ ਰਹਿਬਰ ਦੇ ਲਈ ਤੁਹਾਨੂੰ ਸੱਦੇ ਪੱਤਰ, ਮੈਂ ਤਾਂ ਕਹਿੰਦਾ ਪਹਿਲੀ ਗੱਲ ਤਾਂ ਲਾਹਨਤ ਦੀ ਇਹ ਆ ਵੀ ਸਾਨੂੰ ਉਹਨਾਂ ਦੇ ਕੋਲ ਚਿੱਠੀਆਂ ਲੈ ਕੇ ਜਾਣਾ ਪੈਂਦਾ ਵੀ ਆਇਓ ਜੀ, ਬੇਅਦਬੀ ਖਾਤਰ ਕਰ ਰਹੇ ਹਾਂ ਆਪਾਂ, ਔਰ ਕਰ ਵੀ ਆਪਾਂ ਬਾਰਾਂ ਮਹੀਨਿਆਂ ਤੋਂ, ਗਿਆਰਾਂ ਮਹੀਨਿਆਂ ਤੋਂ ਕਰ ਰਹੇ ਹਾਂ। ਤੇ ਫਿਰ ਲਾਹਨਤ ਹੀ ਆ ਸਾਡੇ ਤੇ ਸਿੱਖ ਆਉਣ ਦੇ ਉੱਤੇ। ਫਿਰ ਸਾਡੀਆਂ ਸੰਸਥਾਵਾਂ ਦੇ ਵਿੱਚ, ਸਾਡੀਆਂ ਸੰਸਥਾਵਾਂ ਸਤਿਕਾਰਯੋਗ ਨੇ, ਸਾਡੇ ਅਸੀਂ ਆਗੂ ਕਿਵੇਂ ਦੇ ਬਣਾਏ ਆ, ਉਹ ਸਾਨੂੰ ਪੜਚੋਲ ਕਰਨੀ ਪੈਣੀ ਆ। ਇਹ ਜਦੋਂ ਤੱਕ ਤੁਸੀਂ ਲੋਕ ਨਹੀਂ ਜਾਗਰੂਕ ਹੋਵੋਗੇ, ਉਦੋਂ ਤੱਕ ਕੁਝ ਨਹੀਂ ਹੋਣਾ। ਮੇਰੀ ਬੇਨਤੀ ਹੈ ਜੀ, ਆਪਣੇ ਬੱਚਿਆਂ ਨੂੰ ਕਾਰਟੂਨ ਬਣਾ ਦਿਖਾ ਦਿਖਾ ਕੇ ਕਾਰਟੂਨ ਨਾ ਬਣਾ ਲਈਏ, ਗੁਰੂ ਦਾ ਸਤਿਕਾਰ, ਇਤਿਹਾਸ ਕੀ ਹੈ ਸਾਡਾ, ਉਹਦੇ ਬਾਰੇ ਦੱਸੀਏ ਜੀ।
ਉਮੀਦ ਹੈ ਗੁਰੂ ਪਾਤਸ਼ਾਹ ਜੀ ਦੇ ਉੱਤੇ ਅਸੀਂ ਜਦੋਂ ਟੇਕ ਰੱਖੀ ਹੋਈ ਹੈ ਤਾਂ ਗੁਰੂ ਸਾਹਿਬ ਆਪ ਹੀ ਵਿਚਰ ਰਹੇ ਨੇ ਤੇ ਗੁਰੂ ਦੇ ਉੱਤੇ ਟੇਕ ਹੈ। ਇਸੇ ਕਰਕੇ ਜੇ ਗੁਰੂਆਂ 'ਚ ਪਿੱਠ ਦਿਖਾਈਏ ਫਿਰ ਭਾਈ ਸਹਿ ਰਹੇ ਆ, ਤੇ ਗੁਰੂ ਸਾਹਿਬ ਦੇ ਅੱਗੇ ਤਾਂ ਮਾਫੀ ਮੰਗ ਸਕਦੇ ਆ। ਗੁਰੂ ਜੀ, ਅਸੀਂ ਤੇਰੇ ਦਰ ਦੇ ਉੱਤੇ, ਤੇਰੇ ਦਰ ਦੇ ਬਹੁਤ ਵੀਰ ਕਹਿੰਦੇ ਵੀ ਦਰ ਦਾ ਕੁੱਤਾ। ਮੈਂ ਕਹਿੰਦਾ ਵਾਹਿਗੁਰੂ ਸੱਚਾ ਪਾਤਸ਼ਾਹ ਸਾਨੂੰ ਆਪਣੇ ਦਰ ਦੇ ਕੁੱਤੇ ਬਣਾ ਲਾ, ਉਹ ਵੀ ਉਹਦੇ ਦਰ ਦਾ ਕੁੱਤਾ ਹੀ ਬਣ ਜੇ। ਮੈਂ ਕਹਿੰਦਾ ਜੀ ਸਾਡਾ ਸੁਭਾਗ ਹੈ, ਪਰ ਅਸੀਂ ਉਹ ਵੀ ਨਹੀਂ ਬਣ ਸਕੇ। ਸਾਡੇ ਨਾਲ ਤਾਂ ਅਵਾਰਾ ਕੁੱਤੇ ਜਾਂ ਹੋਰ ਕੁੱਤੇ ਚੰਗੇ ਆ, ਵਫਾਦਾਰ ਤਾਂ ਹੁੰਦੇ ਆ। ਤੇ ਅਸੀਂ ਅਸੀਂ ਤਾਂ ਗੁਰੂ ਦੇ ਕੁੱਤੇ ਕੀ ਬਣਨਾ, ਅਸੀਂ ਤਾਂ ਆਮ ਕੁੱਤੇ ਨਹੀਂ ਬਣ ਸਕੇ। ਸਾਡਾ ਹਾਲ ਤਾਂ ਪਸ਼ੂ ਪੰਛੀਆਂ ਨਾਲੋਂ ਵੀ ਮਾੜਾ ਹੋਇਆ ਪਿਆ। ਇਸ ਕਰਕੇ ਮੇਰੀ ਬੇਨਤੀ ਹੈ ਜਿੰਨੇ ਵੀ, ਕਿਉਂਕਿ ਇੱਥੇ ਤੁਸੀਂ ਤਾਂ ਚਲੋ ਬੈਠੇ ਦੇਖਦੇ ਹੋ, ਲਾਈਵ ਜਿਹੜੇ ਦੇਖਦੇ ਹੋ, ਅਜੇ ਵੀ ਕਹਿੰਦੇ ਆ ਤੁਹਾਨੂੰ ਜਾਗ ਜਾਓ, ਜਾਗ ਜਾਓ ਬਾਈ ਜੀ। ਇਹ ਜ਼ਮੀਨਾਂ ਕੁਝ ਵੀ ਨਹੀਂ ਆ, ਇਹ ਜ਼ਮੀਨਾਂ ਉਦੋਂ ਤੱਕ ਤੁਹਾਨੂੰ ਕੋਈ ਪ੍ਰਾਪਤੀ ਨਹੀਂ ਹੋਣੀ, ਉਦੋਂ ਤੱਕ ਨਿਘਾਰ ਵੱਲ ਨੂੰ ਜਾਂਦੇ ਰਹੋਗੇ ਜਦੋਂ ਤੱਕ ਗੁਰੂ ਵਾਸਤੇ ਨਹੀਂ ਤੁਸੀਂ ਖੜੇ ਹੁੰਦੇ। ਇਸ ਕਰਕੇ ਬੇਨਤੀ ਆ ਸਰਕਾਰਾਂ ਨੂੰ ਵੀ ਵੀ ਜ਼ਰੂਰ ਇਹਦੇ ਵੱਲ ਧਿਆਨ ਦਿਓ। ਹੁਣ ਕਹਿੰਦੇ ਜੀ ਸੁਝਾਅ ਲੈਣੇ ਆ, ਨਿੱਜਰ ਸਾਹਿਬ ਨੂੰ ਲਾਤਾ ਜੀ, ਇੰਦਰਵੀਰ ਨਿੱਜਰ ਸਾਹਿਬ ਨੂੰ ਮੁਖੀ ਲਾਤਾ, ਕਹਿੰਦੇ ਜੀ ਸੁਝਾਅ ਸੁਝਾਅ ਲਓ ਲੋਕਾਂ ਦੇ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਜਿਨ੍ਹਾਂ ਨੇ ਸੁਝਾਅ ਕਿਹਾ, ਮੈਂ ਮਾਰਾਂ ਜਾ ਕੇ ਉਸ ਮੰਤਰੀ ਦੇ, ਉਸ ਵਿਧਾਇਕ ਦੇ ਪਿਤਾ ਦੇ ਮੂੰਹ ਦੇ ਉੱਤੇ ਚਪੇੜ, ਤੇ ਫਿਰ ਉਹ ਗਲੀਆਂ ਦੇ ਵਿੱਚ ਇਹ ਕਹਿੰਦਾ ਫਿਰੂਗਾ ਵੀ ਮੈਂ ਭਾਈ ਸੁਝਾਅ ਲਿਆਵਾਂ ਵੀ ਆਹ ਥਲੀ ਨਾਲ ਨਾ ਮੇਰੇ ਪਿਤਾ ਦੇ ਮੂੰਹ ਦੇ ਉੱਤੇ ਚਪੇੜ ਮਾਰਤੀ, ਮੈਂ ਹੁਣ ਲੋਕਾਂ ਦੇ ਪਿੰਡ ਦੇ ਵਿੱਚ ਸੁਝਾਅ ਲੈ ਕੇ ਆਵਾਂ ਵੀ ਥਲੀ ਨੂੰ ਕੀ ਕਰਨਾ। ਫਿਰ ਲੱਖ ਲਾਹਨਤ ਤੁਹਾਡੇ ਪੁੱਤ ਹੋਣ ਦੇ ਉੱਤੇ। ਹਰੇਕ ਵਿਧਾਇਕ, ਹਰੇਕ ਬੰਦਾ ਫਤਿਹ ਤੋਂ ਸ਼ੁਰੂ ਕਰਦਾ ਗੱਲ, ਗੁਰੂ ਦੀ ਫਤਿਹ ਤੋਂ, ਤੇ ਤੁਸੀਂ ਅੱਜ ਗੁਰੂ ਦੇ ਨਾਲ ਕੀ ਕਰ ਰਹੇ ਹੋ? ਜੇ ਮੰਨ ਲਓ ਸੁਝਾਅ ਤੁਸੀਂ ਲੋਕਾਂ ਦੇ ਲੈ ਰਹੇ ਹੋ ਤੇ ਲੋਕਾਂ ਦੇ ਵਿੱਚ ਪਚਾਨਵੇਂ ਪਰਸੈਂਟ ਲੋਕਾਂ ਨੇ ਕਹਿਤਾ ਵੀ ਭਾਈ ਜਿਹੜਾ ਬੇਅਦਬੀ ਕਰਦਾ, ਜਿਹੜਾ ਸਾਜ਼ਿਸ਼ ਕਰਦਾ, ਉਹਨੂੰ ਚੱਕ ਕੇ ਫਾਂਸੀ ਚੁਰਾਹੇ ਦੇ ਵਿੱਚ ਦਿਓ, ਫਿਰ ਮੰਨੋਗੇ ਸੁਝਾਅ? ਜੇ ਨਹੀਂ ਮੰਨੋਗੇ ਤਾਂ ਤੁਸੀਂ ਸੁਝਾਅ ਨਹੀਂ, ਤੁਸੀਂ ਸਮਾਂ ਟਪਾ ਰਹੇ ਹੋ ਵੀ ਘੱਟੋ ਘੱਟ ਹੁਣ ਜਿੰਨਾ ਜਲੂਸ ਨਿਕਲਿਆ ਹੋਇਆ ਬੇਅਦਬੀ ਦਾ ਹੀ ਮਾਮਲਾ, ਇਹਦੇ ਉੱਤੇ ਹੀ ਲੋਕਾਂ ਨੂੰ ਇਮੋਸ਼ਨਲ ਕੀਤਾ ਜਾ ਸਕਦਾ। ਟਪਾ ਲਓ ਟਾਈਮ, ਟਪਾ ਲਓ, ਨੇੜੇ ਛੇ ਕੁ ਮਹੀਨੇ ਜਦੋਂ ਰਹਿ ਗਏ ਬੇਅਦਬੀ ਖਿਲਾਫ ਕਾਨੂੰਨ ਬਣਾ ਦਾਂਗੇ, ਸਾਡੀ ਵਾਹ ਵਾਹ ਹੋ ਜਾਣੀ। ਪਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਕਾਨੂੰਨ ਜੇ ਉਦੋਂ ਬਣਦਾ, ਜੁੱਤੀਆਂ ਫੇਰ ਵੀ ਪੁੱਠੀਆਂ ਹੀ ਰੱਖਿਓ ਵੀਰਿਓ, ਪੈਰਾਂ 'ਚ ਨਾ ਪਾ ਲਿਓ। ਜੁੱਤੀ ਫੇਰਦੇ ਹੋ ਟੱਪ ਟੱਪ ਆਵਾਜ਼ ਹੋਣੀ ਚਾਹੀਦੀ ਹੈ ਇਹਨਾਂ ਦੇ, ਜੁੱਤੀ ਚਾਹੀਦੀ ਫਿਰਨੀ ਚਾਹੀਦੀ ਆ। ਇਹ ਲੋਕ ਸਾਨੂੰ ਲੱਗਦਾ ਵੀ ਇਹ ਲੋਕ ਕਿਤੇ ਬਹੁਤ ਉਹ ਹੈ, ਇਮੋਸ਼ਨਲ ਕਰਨਾ ਜਾਣਦੇ ਆ ਤੁਹਾਨੂੰ, ਕਿਉਂਕਿ ਬਾਈ ਜੀ ਮਾਫ ਕਰਿਓ, ਅਸੀਂ ਭੇਡਾਂ ਦਾ ਰੂਪ ਹੈ, ਸਾਨੂੰ ਭੇਡਾਂ ਹੀ ਸਮਝਿਆ ਜਾਂਦਾ ਤੇ ਅਸੀਂ ਹੈ ਵੀ ਭੇਡਾਂ ਹੀ ਆ ਵੈਸੇ, ਉੱਧਰ ਨੂੰ ਹੋ ਲੈਂਦੇ ਆ। ਪਰ ਇੱਕ ਗੱਲ ਆ, ਸੂਝਵਾਨ ਬਣੀਏ, ਸੁਆਰਥੀ ਨਾ ਬਣੀਏ। ਵਾਹਿਗੁਰੂ ਕਿਰਪਾ ਕਰੇ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।